ਦੁੱਗੇ।
ਦੁੱਗੀ ਦੋਏ ਦੁੱਗਦੀਆਂ ਉਹ ਕਦੋਂ ਕਹਿੰਦਾ ਹੁੰਦਾ। ਹਾਂ, ਉਹ ਵੀ ਭੈਣਾਂ ਨੇ ਦੋਏ।
ਹਾਂ,
ਪਿੱਛੇ ਰਹੋ ਬਸ, ਵੀਡੀਓ ਦੇ ਪਿੱਛੇ ਰਹੋ ਸੀ।
ਹਾਂ, ਠੀਕ ਆ।
ਸਹੀ ਹੈ। ਲੈ ਬਾਈ ਓਏ, ਕੱਚੀ ਗੱਲ ਨਹੀਂ ਕਰਦਾ, ਪੂਰਾ ਵੀਹ ਹਜ਼ਾਰ ਦੀਆਂ ਦੇ।
ਨਹੀਂ ਵੀ।
ਪੱਠਾਂ ਵੇਚਣੇ ਤੇਰੀਆਂ, ਅੱਜ ਬੋਣੀ ਸਾਡੀ ਵੀ ਨਹੀਂ ਹੋਈ, ਬੰਦਾ ਹੀ ਰਹਿ ਗਿਆ।
ਮੈਂ ਕਿਹਾ ਨਹੀਂ ਵੀ।
ਕੰਮ ਤਾਂ ਪੱਤਾ ਸੀ ਪਰ ਨਹੀਂ ਰੱਖਣੀ ਇੰਨੇ ਦਾ।
ਮੀਂਹ ਕਰਕੇ ਹੈ। ਦੂਰੋਂ ਆਏ ਆ ਬੰਦੇ ਉਹ।
ਨਹੀਂ, ਜੇ ਮੇਰੀ ਗੱਲ ਸੁਣ, ਪੱਠਾਂ ਦੇ ਵਿੱਚ ਕੋਈ ਕਸਰਾ ਤਾਂ ਉਹਦਾ।
ਨਹੀਂ, ਪੱਠਾਂ 'ਚ ਕੋਈ ਕਸਰ ਨਹੀਂ, ਦੋਏ ਭੈਣਾਂ ਨੇ।
ਪੱਠਾ ਜਵਾਕ ਬਾਹਲੇ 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 ਹਿੰਮ ਬਾਹਲੇ ਮੈਂ ਕਿਹਾ ਸ਼ੌਂਕ ਨਾਲ ਪਾਲੀਆਂ ਜਵਾਕ ਨੇ।
ਬਾਹਲੇ ਸ਼ੌਂਕ ਨਾਲ ਪਾਲੀਆਂ ਵੀਆਂ ਮੈਂ, ਬਾਹਲੇ ਹੇਵਾ ਨਾਲ ਪਾਲੀਆਂ।
ਪਾਣਾ ਪੈਣਾ ਤੇ ਪਿਆ ਕਦੇ ਗੁੜ ਪਿਆ, ਕਦੇ ਕੋਈ ਪਿਆ, ਨਹੀਂ ਕੋਈ ਜ- ਇੰਨੀ ਸਮਾਈ ਨਹੀਂ ਕਰਦਾ ਜਵਾਕ।
ਪਾਣਾ ਪਿਆਉਂਦਾ ਸੀ, ਪਾਣੀ ਪਿਆਉਂਦੇ ਨਹੀਂ ਸੀ ਇਹਨਾਂ ਨੂੰ।
ਬਾ ਪਿੱਛੇ ਹੀ ਰਹੋ ਬਈ ਤੁਸੀਂ।
ਇੰਨੀ ਗੋਲ ਮਟੋਲ।
ਹੋਰ ਦੇਣੀਆਂ ਕਿਵੇਂ ਨੇ, ਇੱਕੋ ਹੀ ਦੱਸ ਦੇ।
ਮੇਰਾ ਜੀ ਤੈਨੂੰ ਰਾਹ ਪਾ ਰੱਖਿਆ ਤੂੰ।
ਨਾ ਫਿਰ ਲੰਘ ਜਾਣਗੇ ਅਗਲੇ, ਫਾਇਦਾ ਕੀ ਲੱਗਿਆ?
ਨਹੀਂ, ਉਹ ਤਾਂ ਠੀਕ ਆ, ਉਹ ਤਾਂ ਲੰਘਣਾ ਤਾਂ ਚੱਲ ਕੋਈ ਗੱਲ ਨਹੀਂ, ਆਪਣਾ ਆਪਣੀ ਚੀਜ਼ ਆਪਣੇ ਕੋਲੇ ਹੈਗੀ, ਕਿਹੜਾ ਨਹੀਂ ਲੱਗੂਗਾ।
ਫਾਇਦਾ ਕੀ ਲੱਗਿਆ? ਕੋਈ ਫਾਇਦਾ ਨਹੀਂ ਇਹ ਗੱਲਾਂ ਦਾ।
ਬਾਕੀ ਕੋਈ ਗੱਲ ਨਹੀਂ, ਮੈਨੂੰ ਪੁੱਛ ਲੈਣਾ ਕੀ ਗੱਲਬਾਤ ਬਣਦੀ ਆ।
ਪੁੱਛ ਲੈ, ਪੁੱਛ ਲੈ, ਇੱਕੋ ਹੀ ਦੱਸ ਦੇ ਮੈਨੂੰ। ਐਂ ਭਕਾਈ ਥੋੜੀ ਕਰਨੀ, ਅਗਲੇ ਲੈਣ ਆਏ ਨੇ। ਪਾ ਬਜ਼ਾਰੇ ਚੀਜ਼ ਵਿਕੂਗੀ, ਐ ਵੱਧ ਤਾਂ ਵਿਕਦੀ ਵੀ ਨਹੀਂ। ਹਾਂ, ਠੀਕ ਹੈ, ਠੀਕ।
ਉਹ ਤਾਂ ਜਿੰਨੇ ਦੀ ਚੀਜ਼ ਆ ਬਾਈ ਉਹਨੇ ਦੀ।
ਅਠਾਈ।
ਨਹੀਂ ਹੁੰਦੀ, ਨਹੀਂ ਹੁੰਦੀ ਉਹ ਤੁਹਾਡੀ।
ਨਹੀਂ।
ਜਮਾ ਤੜਕੇ ਲੱਗ ਗਿਆ,
ਨਹੀਂ, ਚੌਵੀ ਤੜਕੇ ਦਿੱਤੀਆਂ ਨਹੀਂ, ਗੱਡੀ ਚ ਤਾਰੀਆਂ ਨਹੀਂ ਸੀ।
ਗੱਡੀ ਤਾਰ ਫਾੜ
ਫਾਟਕਾਂ 'ਚ ਲੱਗਿਆ,
ਫਾੜ ਫਾਟਕਾਂ
ਕਰ
ਫਾਟਕਾਂ ਦੇ ਲੱਗ ਗਿਆ।
ਦੇ ਲਾ।
ਫਾੜ ਕਰ
ਚੌਵੀ ਦੇ ਉਦੋਂ ਨਹੀਂ ਦਿੱਤੀਆਂ।
ਵੀਰ, ਚੌਵੀ ਹਜ਼ਾਰ ਤਾਂ ਕਹਿੰਦੇ ਜੀ ਤੜਕੇ ਲੱਗ ਗਿਆ ਸੀ ਇਹਨਾਂ ਤੇ।
ਫਾਟਕਾਂ ਤੇ ਲੱਗਾ ਬਿਨਾਂ ਤਾਰੇ। ਗੁਰੂ ਮਹਾਰਾਜ ਨੂੰ ਮਾੜਾ ਮੋਟਾ ਵੀ ਟੱਪ ਮਾਰ।
ਹੁਣ ਦੱਸੋ ਕਿਵੇਂ ਹੈ ਜੀ? ਚੌਵੀ ਤਾਂ ਕਹਿੰਦਾ ਸਾਡੀ ਤੇ ਲੱਗ ਗਿਆ ਹੈ, ਰਹਿਣ ਦੀ ਹੈ। ਉਹ ਤੁਹਾਡੀ ਮਰਜ਼ੀ ਹੈ ਵੀਰ।
ਦੇਖ ਲਓ ਕੋਈ ਮਾੜਾ ਮੋਟਾ।
ਹੈ ਆਪਾਂ ਨੇ ਤਾਂ ਵੀਹ ਲਾਤਾ ਬਾਈ, ਉਹ ਗੱਲ ਤਾਂ ਰਹੀ ਨਹੀਂ। ਉਹ ਤਾਂ ਕਹਿੰਦੇ ਵੀ ਉਹ ਟਾਈਮ ਨਹੀਂ ਸੀ।
ਠੀਕ ਆ।
ਅਗਲੇ ਦੀਆਂ ਚਾਹੇ ਪੱਚੀ ਦੀਆਂ ਵੇਖਣ, ਚੌਵੀ ਦੀਆਂ ਵੀ, ਚਾਹੇ ਪੱਚੀ ਦੀਆਂ ਵੇਖਣ, ਚੌਵੀ ਦੀਆਂ ਵੇਖਣ।
ਠੀਕ ਆ।
ਉਹ ਕਹਿੰਦੇ ਤਾਂ ਵੀਹ ਲਾਤਾ, ਹਜ਼ਾਰ ਹੋਰ ਦਾ
ਨਹੀਂ, ਇੰਨੇ ਚ ਨਹੀਂ।
ਜਮੀ ਜਮੀ
ਹੈ।
ਇੰਨੇ ਚ ਨਹੀਂ।
ਹੋਰ ਕਿੰਨੇ ਹੋਣੇ?
ਤੁਹਾਨੂੰ ਦੱਸਾਂ ਮੈਂ, ਹੱਦ ਯਾਰ ਸਤਾਈ ਹਜ਼ਾਰ ਦੇ ਦੂੰ, ਉਹਦੇ ਨਾ ਰੁਪਿਆ ਘੱਟ ਦੇਵਾਂ ਨਾ ਵੱਧ ਦੇਵਾਂ।
ਉਧਰ ਤਾਂ ਜਮੀ ਨਹੀਂ।
ਠੀਕ ਆ, ਜਾਜਰੀਆਂ ਲੈ ਜਾਓ, ਨਹੀਂ ਤਾਂ ਤੁਹਾਨੂੰ ਵੀ ਪਤੀ।
ਨਹੀਂ, ਉਹ ਕੋਈ ਗੱਲ ਨਹੀਂ, ਤੇਰਾ ਧੱਕਾ ਥੋੜੀ ਆ ਨਾ ਅਗਲਿਆਂ ਨੂੰ ਧੱਕਾ।
ਹਾਂ ਹਾਂ, ਨਹੀਂ ਨਹੀਂ, ਹਾਂ, ਕਹੋ ਐ ਯਾਰ, ਪਲੀਆਂ ਸੋਹਣੀਆਂ ਪੱਠਾਂ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਂ ਹੁਣ ਬਣਨਗੀਆਂ ਦਸ ਮਿੰਟਾਂ ਨੂੰ, ਹੁਣ ਫੜ ਲਾ ਭਾਵਾਂ।
ਲੈ ਉਹਨਾਂ ਦੀ ਹੱਦ ਤੋਂ ਬਿਨਾਂ ਮੈਂ ਕਹਿੰਦਾ ਹੋਣਾ ਪੂਰੀਆਂ ਬਾਈ ਦੀਆਂ ਦੇਣੀਆਂ ਉਹਨਾਂ
ਨਹੀਂ
ਡਾਕਟਰ ਵਾਲੇ ਚੰਗੇ ਲੋਕ ਤੇ ਛਾਂਟ ਕੇ ਲਵਾ ਲਿਓ।
ਦੀ ਹੱਦ ਤੋਂ ਬਿਨਾਂ ਹੈ।
ਨਹੀਂ।
ਡਾਕਟਰ ਦੇ ਚੰਗੇ ਲੋਕ ਤੇ ਛਾਂਟ ਕੇ ਲਵਾ ਲਓ, ਹੁਣੇ ਲੱਗਦੀਆਂ ਤਾਰਾਂ ਤੇ ਹੀ ਆ।
ਉਹਨਾਂ ਨੂੰ ਤਾਂ ਮੈਂ ਪੁੱਛਿਆ ਵੀ ਨਹੀਂ ਉਹਨਾਂ ਨੂੰ ਵਿਚਾਰਿਆਂ ਨੂੰ।
ਇਹਦਾ ਲਵਾਈਆਂ ਨੇ ਜਵਾਕ ਨੇ, ਇਹਦਾ ਜਵਾਕ ਨੇ ਲਵਾਈਆਂ ਨਹੀਂ। ਇਹਦਾ ਲਵਾਈਆਂ ਨੇ ਤਾਂ ਚਾਰ ਵਾਰੀ, ਚਾਰ ਪੰਜ ਵਾਰੀ ਲ- ਲਵਾਈਆਂ ਨੇ।
ਲਵਾਈਆਂ ਨਹੀਂ, ਮੈਂ ਆਖਿਆ, ਮੈਂ ਕਿਹਾ ਹਜੇ ਹੋਰ ਬਣਾਵਾਂਗੇ ਇਹਨਾਂ ਦਾ, ਮੈਂ ਵਧੀਆ ਲਿਉਟੀ ਲੂਟੀ ਕੱਢਣਗੀਆਂ, ਮੈਂ ਕਿਹਾ ਇਹਦਾ ਸਵਾ ਕੇ ਵੇਚਾਂਗੇ।
ਦੋ ਤਾਂ ਫੀਡ ਦੀਆਂ ਬੋਰੀਆਂ ਚਾਰਤੀਆਂ ਨੂੰ।
ਹੁਣ ਜਿਹੜੀ ਗੱਲ ਆ,
ਅੱਛਾ,
ਹਾਂ, ਤੂੰ ਆ ਦੇਖ, ਆ ਝਾਲਰ ਕਿਹੜਾ, ਆ ਝਾਲਰ ਕਿਹੜੇ ਦੇ ਨਿਕਲੂ, ਮੈਨੂੰ ਐਂ ਦੱਸ।
ਆਹ ਦੇਖ ਲੈ ਥਾਈ ਆ ਆਏ ਪਾਈਆਂ ਨੇ।
ਆ ਤੂੰ ਝਾਲਰ ਦਿਖਾ ਕਿਸੇ ਦੀ ਖੀਰੀ ਦੇ ਕਿਸੇ ਦੇ ਨਿਕਲੀ ਹੋਵੇ।
ਆਹ ਦੇਖ ਲੈ ਝਾਲਰ ਹੈ ਇਹ ਜੀ ਹੈ।
ਨਹੀਂ ਪੱਠਾਂ ਨਹੀਂ ਤੇਰੀਆਂ ਮਾੜੀਆਂ ਯਾਰ, ਮੈਂ ਮਾੜੀਆਂ ਕਿਉਂ ਕਹਾਂ, ਤੇਰੀਆਂ ਚੀਜ਼ਾਂ ਵਧੀਆ ਨੇ।
ਹਾਂ,
ਭਾਈ ਤੁਹਾਡੇ ਬਿਨਾਂ ਕਹੇ ਮੈਂ ਬਾਈ ਹਜ਼ਾਰ ਲਾਤਾ। ਇਹ ਜਵਾਖ ਦੀਆਂ ਪੱਠਾਂ, ਇਹ ਨਹੀਂ ਪਾਲੀਆਂ।
ਇਸੇ ਨੇ ਪਾਣੀਆਂ ਸੌ
ਅੱਛਾ, ਦੋਏ ਭੈਣਾਂ ਨੇ ਇੱਕੋ ਨਕਸ਼ੇ ਦੀਆਂ ਨੇ। ਦੇ ਦੇ ਫਿਰ ਕੀ ਹੋ ਗਿਆ।
ਸਤਾਈ ਹਜ਼ਾਰ।
ਜਮਾ
ਇਹ ਕਰੇ ਕਰੂ ਮੇਰੇ ਨਾਲ ਯਾਰ।
ਇਦੋਂ ਬਾਅਦ ਸਤਾਈ ਹਜ਼ਾਰ ਜਮਾ ਐਂਡ ਆ,
ਨਹੀਂ ਕਲੇਸ਼ ਨਹੀਂ ਕਰਾਉਣਾ ਬਾਈ, ਵੇਚ ਨਾ ਵੇਚ, ਕਾਹਨੂੰ ਕਲੇਸ਼ ਕਰਾਉਣਾ ਆਪਾਂ ਨੇ ਕਿਸੇ ਦਾ ਹੈ।
ਐਂਡ ਆ ਜਮਾ ਐਂਡ, ਜਮਾ ਐਂਡ ਸਤਾਈ।
ਫਿਰ ਉਹ ਕਹਿੰਦੇ ਸੀ ਲੈਣੀਆਂ ਨੀ ਸਤਾਈ ਦੀ
ਤੇਰਾਂ ਤੇਰਾਂ ਹਜ਼ਾਰ ਦਾ ਬੱਚਾ ਕਿੰਨਾ ਕੁ ਬਾਹਲਾ ਯਾਰ ਰਾਜੂ। ਆਪ ਐਂ
ਹੈ।
ਸਾਢੇ ਤੇਰਾਂ
ਜਵਾਬ ਆ, ਮੈਂ ਤਾਂ ਤੇਰਾਂ ਹਜ਼ਾਰ ਦਾ ਮੈਨੂੰ ਐਂ ਦੱਸ ਹੈ। ਤੂੰ ਆਪ ਹੀ ਦੇਖ ਲਾ, ਤੈਨੂੰ ਕਿਹੜਾ ਨਹੀਂ ਪਤਾ ਹੈਗਾ, ਮੈਨੂੰ ਐਂ ਦੱਸ।
ਤੇਰਾਂ ਨੂੰ ਤਾਂ ਛੱਬੀ ਦੀਆਂ ਬਣ ਗਈਆਂ।
ਫੇਰ ਫੇਰ ਫਿਰ ਆ ਤੇਰਾਂ ਹਜ਼ਾਰ ਦਾ, ਤੇਰਾਂ ਦੀ ਉਹ ਲਾ ਲਾ ਤੂੰ, ਸਾਢੇ ਸਾਢੇ ਤੇਰਾਂ ਤੇਰਾਂ ਹਜ਼ਾਰ ਦਾ ਕਿੰਨਾ ਕੁ ਆਉਂਦਾ, ਮੈਨੂੰ ਐਂ ਦੱਸ।
ਸਾਢੇ ਤੇਰਾਂ ਦੇ, ਸਾਢੇ ਤੇਰਾਂ
ਕਿਉਂ ਸਰਦਾਰ ਜੀ, ਫਿਰ ਚੱਲੀਏ? ਨਹੀਂ ਪੁੱਗਦੀਆਂ? ਜੇ ਪੁੱਗਦੀਆਂ ਤਾਂ ਮਾੜਾ ਮੋਟਾ ਕੋਈ ਕੱਢ ਦਾ ਲੜਕਾ ਹੈ।
ਨਹੀਂ ਬਾਈ,
ਮਰਜ਼ੀ ਤੁਹਾਡੀ ਆ, ਮੈਂ ਤਾਂ ਥੋਤੋਂ ਬਿਨਾਂ
ਨਹੀਂ ਬਸ
ਕੋਈ ਗੱਲ ਨਹੀਂ, ਆਪਾਂ ਧੱਕਾ ਨਹੀਂ ਕਰਦੇ।
ਥੋੜੀ ਕੀ ਚੱਲਦਾ ਕਿ
ਨਹੀਂ
ਦੇ ਲਓ ਜੇ ਤੁਸੀਂ ਵੇਚਣੀ ਹੈ, ਗਾਹਕ ਨਹੀਂ ਹੈਗਾ ਅੱਜ
ਨਹੀਂ ਨਹੀਂ ਰਾਜੂ, ਇੰਨੇ ਦੀ ਹੋਣੀਆਂ ਨਹੀਂ, ਮੈਨੂੰ ਪਤਾ ਨਾ ਇੰਨੇ ਦੇ ਨਹੀਂ ਨਹੀਂ
ਹੈ ਬਾਈ ਦੀ। ਕਿਉਂ ਵੀਰੇ, ਹੋਰ ਕਰਾਂ ਕੁਛ ਮਾੜਾ ਮੋਟਾ ਜੇ ਪਸੰਦ ਨੇ ਤੁਹਾਡੇ ਤਾਂ ਹੈ। ਹੈ ਬਾਈ, ਹਾਂਜੀ। ਉਹ ਲੈ ਬਾਈ ਓਏ, ਲਾਸਟ ਦੇਣੀ ਹੈ ਤੇਈ ਹਜ਼ਾਰ ਦੀਆਂ ਦੇ ਦੇ, ਮਰਜ਼ੀ ਹੁਣ ਤੇਰੀ ਹੈ।
ਨਹੀਂ।
ਉਹਨਾਂ ਨੇ ਕਿਹਾ ਹੈ। ਹਾਂ, ਸਵੇਰੇ ਚੌਵੀ ਲਾ ਕੇ।
ਲਾਟ ਲਾਟ ਮੈਂ ਤੈਨੂੰ ਦੱਸਾਂ, ਛੱਬੀ ਹਜ਼ਾਰ ਦੀਆਂ ਹਾਂ ਜਾਂ ਨਾ ਹੀ ਆ। ਠੀਕ ਆ, ਇਹ ਤੋਂ ਬਾਅਦ ਨਹੀਂ ਕੋਈ ਗੱਲ ਨਹੀਂ ਭਾਈ, ਦੂਰੋਂ ਪ- ਅਸੀਂ ਵੀ ਦੂਰੋਂ ਹੀ ਆਏ ਆ, ਅਸੀਂ ਕਿਹੜਾ ਨੇੜੋਂ ਆਏ ਆ, ਮੈਨੂੰ ਐਂ ਦੱਸ।
ਉਹ ਆਏ ਵਿਚਾਰੇ ਦੂਰੋਂ ਇੱਧਰੋਂ ਕੋਈ।
ਅਗਲਾ ਮਾਲ ਮੁੱਲ ਲੈਣਾ, ਆਪਾਂ ਕਿਹੜਾ ਯਾਰ ਫ੍ਰੀ ਦੇਣੀਆਂ ਨਾ, ਅਗਲੇ ਨੇ ਕਿਹੜਾ ਲੈਣੀਆਂ ਫ੍ਰੀ ਹਨਾ।
ਬਾਈ ਮੇਰੀ ਮਰਜ਼ੀ ਨਾਲ ਕਰਦਾ ਕੁਛ, ਫਿਰ ਨਹੀਂ ਚੱਲਾਂਗੇ ਬਸ, ਫਿਰ ਮੈਂ ਖੜਦਾ ਨਹੀਂ। ਹੈ ਹੈ ਉਹ ਤਾਂ ਮਰਜ਼ੀ ਤੁਹਾਡੀ ਹੈ ਵੀਰੇ। ਹੈ ਹਾਂ, ਉਹ ਤਾਂ ਕਿਉਂ ਮਹਾਰਾਜ? ਉਹ ਛੱਡ ਯਾਰ, ਦੇ ਲੈਣ ਨਾ ਲੈਣ, ਤੂੰ ਦੇਈ ਨਾ ਦੀ, ਇੱਕ ਸੱਟ ਕਹਿ ਕੇ ਜਾਣਾ ਤੈਨੂੰ, ਉਹਦਾ ਹੱਥ ਕਰ ਬਸ। ਮੈਂ ਆਪਦੀ ਮਰਜ਼ੀ ਤੋਂ ਵੇਚਦੀ ਆ ਚੌਵੀ ਹਜ਼ਾਰ ਦੀ।
ਨਹੀਂ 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 ਰਾਜੂ, ਨਹੀਂ ਰਾਜੂ,
ਚੁੱਪ ਕਰ, ਤੇਰੇ ਮੂੰਹ ਦੀ ਬਗਾ ਦੀ, ਜਿਹੜੇ ਲੱਗੇ ਆ ਤੈਨੂੰ ਉਹੀ,
ਨਹੀਂ ਨਹੀਂ
ਨਹੀਂ ਮਖਿਆ ਨਹੀਂ ਰਾਜੂ,
ਜਿੱਥੇ ਤੇਰੇ ਲੱਗੇ।
ਨਹੀਂ।
ਇੰਨੇ ਦੇ।